ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ, ਟੌਪ ਬਰੀਡ ਆ ਬਾਈ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ ਜੀ?
ਠੀਕ ਹੈ ਜੀ, ਬਹੁਤ ਵਧੀਆ।
ਕਿਵੇਂ ਚੱਲਦਾ ਜੀ ਕੰਮ ਕਾਰ?
ਬਹੁਤ ਵਧੀਆ ਚੱਲਦਾ ਜੀ।
ਠੀਕ ਹੈ ਬਾਈ, ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਸੁਖਵਿੰਦਰ ਸਿੰਘ, ਪਿੰਡ ਬੁਰਜ ਝੱਬਰ, ਤਹਿਸੀਲ ਮਾਨਸਾ, ਜ਼ਿਲ੍ਹਾ ਮਾਨਸਾ।
ਹੂੰ ਤੇ ਨੇੜੇ ਪਿੰਡ ਬਾਈ ਆਪਾਂ?
ਨੇੜੇ ਪਿੰਡ ਜੋਗਾ ਰੱਲਾ ਤੇ ਰਾੜ ਚੌਕ।
ਠੀਕ ਹੈ।
ਇਹ ਨੇੜੇ ਪਿੰਡ।
ਇਹ ਪਿੰਡ ਬਾਈ ਨੂੰ ਨੇੜੇ ਰਹਿ ਜਾਂਦਾ। ਕੰਟੈਕਟ ਨੰਬਰ ਬੋਲ ਦਿਓ ਜੀ ਆਪਣੇ।
ਹਾਂਜੀ, ਉਨਾਸੀ ਸੱਤ ਸੌ ਪੈਂਤੀ ਬਾਹਠ ਚਾਰ ਚੁਰੰਜਾ।
ਹੂੰ ਠੀਕ ਹੈ ਬਾਈ।
ਬਾਹਠ ਤਿੰਨ ਸੌ ਬਾਨਵੇਂ ਤੇਰਾਂ ਇੱਕ ਸੌ ਅਠਾਈ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਆ ਬਾਈ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਜਿਹੜੀ ਬਾਈ ਇਹ ਸਾਹਮਣੇ ਬੈਠ ਦੇਖ ਰਹੇ ਆ, ਕਿਹੜਾ ਸੂਆ ਸੂਈ ਹੈ ਜੀ?
ਇਹ ਵੀਰੇ ਆਪਾਂ ਲੈ ਕੇ ਆਂਦੀ ਆ।
ਹੂੰ
ਪਹਿਲਾ ਸੂਆ ਅਗਲੇ ਨੇ ਦੱਸਿਆ ਤੇ ਪਹਿਲਾ ਸੂਆ ਮੰਨ ਕੇ ਆਪਾਂ ਲਈ ਆ।
ਠੀਕ ਆ। ਠੀਕ ਹੈ ਵੀ ਪਲੂਣ ਸੂਈ ਆ।
ਪਲੂਣ ਸੂਈ ਆ ਜੀ।
ਤੇ ਬਾਈ ਜੀ ਕਿੰਨੇ ਦਿਨ ਹੋ ਗਏ ਨੂੰ ਸੂਈ ਨੂੰ ਫਿਰ?
ਇਹ ਰਾਤ ਹੀ ਸੂਈ ਆ, ਇਹ ਬਾਰਾਂ ਕੁ ਵਜੇ।
ਠੀਕ ਆ। ਤੇ
ਆ ਜੇਰ ਪੈ ਗਈ, ਜੇਰ ਟੋਕਰੇ ਥੱਲੇ ਆ।
ਜੇਰ ਬਾਈ ਆਈ ਚ ਪਈ ਆ, ਦਿਖਾਈ ਦਿਓ ਬਾਈ, ਬੜਾ ਚੱਕ ਕੇ ਦਿਖਾ ਦਈਏ ਟੋਕਰਾ। ਓਕੇ।
ਜੇਰਾ ਪੈ ਗਈ।
ਜੇਰ ਕੰਪਲੀਟ ਆ ਬਾਈ। ਤੇ ਬੱਚਾ ਬਾਈ ਕੀ ਆ ਗਿਆ ਕਰਮ ਵਾਲੀ?
ਬੱਚਾ ਵੀਰੇ ਬੱਸਾ ਆ ਗਿਆ।
ਬੱਚਾ ਬੱਸਾ ਆ ਗਿਆ।
ਹਾਂਜੀ।
ਤੇ ਕਿੰਨਾ ਕੁ ਬੋਲਾ ਕੱਢਿਆ ਬਾਈ ਫਿਰ?
ਬੋਲਾ ਬਸ ਬੱਚੇ ਨੂੰ ਚੁੰਘਾ ਕੇ ਡੇਢ ਦੋ ਲੀਟਰ ਹੀ ਕੱਢਿਆ।
ਉਹ ਠੰਡੀ ਸੀਲ ਆ?
ਹਾਂ, ਉਹ ਠੰਡੀ ਸੀਲ ਆ, ਪੂਰੀ ਜਮਾ ਗਰੰਟੀ ਹੈ ਠੰਡੀ ਸੀਲ।
ਚੋਣ ਚਵਾ ਕਿਵੇਂ ਦਾ ਬਾਈ?
ਚੋਣ ਚਵਾ ਪੂਰਾ ਵਧੀਆ ਬਾਈ।
ਠੀਕ ਆ। ਚੋਣ ਚਵਾ ਬਾਈ ਕਹਿੰਦੇ ਇੱਕ ਨੰਬਰ, ਠੰਡੀ ਸੀਲ ਫੁੱਲ। ਤੇ ਲੇਵੇ ਦੀ ਬਾਈ ਫੀਡਿੰਗ ਚੈੱਕ ਕਰਵਾ ਲੈਣਾ, ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਹਾਂ, ਬਹੁਤ ਚੰਗਾ ਥਣ ਲੱਗਿਆ ਵਾ, ਪੂਰੀ ਵਿੱਥੀ ਤੇ ਕਹਿ ਸਕਦੇ ਹਾਂ ਬਾਈ ਕਰਮ ਵਾਲੀ ਥਣ ਲੱਗਿਆ ਵਾਗਾ। ਨਾੜਾ ਨੂੜਾ ਹਵਾਨੇ ਤੇ ਚੈੱਕ ਕਰ ਸਕਦੇ ਹੋ। ਬਾਕੀ ਜਿਹੜਾ ਥਣ ਆ ਗਿਆ ਇਹਨੂੰ ਗੁਲਾਬੀ ਆ ਗਿਆ, ਹੱਥੀਂ ਚੋਲਿਓ ਭਾਵੇਂ ਚੋਲਿਓ ਮਸ਼ੀਨ ਤੇ, ਕੋਈ ਦਿੱਕਤ ਨਹੀਂ। ਲੇਵਾ ਬਹੁਤ ਸੋਹਣਾ ਆ ਗਿਆ ਬਾਈ, ਹਨਾ?
ਹਾਂਜੀ ਬਾਈ, ਲੇਵਾ ਬਹੁਤ ਫਿਕਸ ਲੇਵਾ।
ਹੂੰ ਫਿਕਸ।
ਕੋਈ ਟੁੱਟਵਾਂ ਲੇਵਾ ਨਹੀਂ।
ਸਹੀ ਗੱਲ ਆ, ਟੁੱਟਵਾਂ ਲੇਵਾ ਨਹੀਂ, ਫਿਕਸ ਜੈਡਰ ਦੀ ਆ ਗਈ ਕਰਮ ਵਾਲੀ। ਤੇ ਬਾਈ ਕਿੰਨਾ ਕੁ ਦੁੱਧ ਪਾ ਦੂ ਐਸਟੀਮੇਟ ਦਾ?
ਦੁੱਧ ਵੀਰੇ ਇਹਨੂੰ ਪਾਉਣਾ ਚਾਹੀਦਾ ਸੋਲਾਂ ਸਤਾਰਾਂ ਲੀਟਰ ਤਾਂ।
ਠੀਕ ਆ।
ਵੱਧ ਹੀ ਦੇ ਦੂਗੀ, ਪਰ ਇੱਥੇ ਤੱਕ ਆਪਣਾ ਆਈਡੀਆ ਹੈ।
ਬਾਕੀ ਕੱਦ ਕੁੱਦ ਬਹੁਤ ਚੰਗਾ ਹੈ।
ਹਾਂਜੀ, ਕੱਦ ਵਧੀਆ।
ਸਹੀ ਗੱਲ ਆ, ਕੱਦ ਕਾਠ ਬਾਈ ਫੁੱਲ ਚੰਗਾ। ਖੋਲਿਓ ਬਾਈ, ਤੋਰ ਦੇ ਮਾੜੀ ਜੀ ਖੋਲ ਕੇ। ਬਾਕੀ ਬਰੀਡ ਦੀ ਗੱਲ ਕਰੀਏ ਬਾਈ ਇੱਕ ਨੰਬਰ, ਚਮਕ ਚਮਕ ਕਰਮ ਵਾਲੀ ਤੇ ਫੁੱਲ, ਲੇਵਾ ਜਿੰਨਾ ਮਗਰ ਨੂੰ ਉਨਾ ਹੀ ਮੂਹਰ ਨੂੰ, ਬਹੁਤ ਸੋਹਣਾ ਲੇਵਾ ਕਰਮ ਵਾਲੀ ਨੂੰ ਲੱਗਿਆ ਵਾਗਾ। ਫੇਸ ਵਗੈਰਾ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਨੇ ਆਗੇ। ਨਵਾਂ ਹਾਣਾ, ਜਵਾਨੀ ਵਾਲਾ ਅੰਗ ਆ, ਫੇਸ ਬੜਾ ਪਿਆਰਾ ਬਈ, ਹੈ ਨਾ?
ਹਾਂਜੀ।
ਬਾਕੀ ਸਾਈਨਿੰਗ ਸੂਨਿੰਗ ਦੀ ਗੱਲ ਕਰੀਏ ਕਰਮ ਵਾਲੀ ਤੇ ਬਹੁਤ ਆ ਗਈ ਲੈ, ਫੇਸ ਵਗੈਰਾ ਚੈੱਕ ਕਰ ਸਕਦੇ ਹੋ, ਬੋਦੀ ਬਾਦੀ ਫੁੱਲ ਕਮਾਲ ਦੀ ਆ, ਚਮਕ ਦਮਕ ਵਾਲੀ ਵੈੜ ਆ, ਲਿੱਸੀ ਨਹੀਂ ਬਾਈ, ਲਾਮੀ ਨਹੀਂ ਕਿਸੇ ਪੱਖ ਤੋਂ। ਸੂਈ ਸਵਾਈ, ਬੱਚਾ ਇਹਦੇ ਮਗਰ ਆ ਗਿਆ ਕਰਮ ਵਾਲੀ ਦੇ ਬੱਸਾ। ਤੇ ਮੁੱਲ ਬਾਈ ਜੀ ਇਹਦਾ ਕੀ ਰਹੂਗਾ ਲੈਣ ਦੇ?
ਮੁੱਲ ਵੀਰੇ ਆਪਣਾ ਸੱਤਰ ਹਜ਼ਾਰ ਪੰਜ ਸੌ ਰਹੂਗਾ।
ਸਾਢੇ ਸੱਤਰ ਹਜ਼ਾਰ ਰੁਪਏ ਦੀ।
ਹਾਂ, ਸੱਤਰ ਚੋਂ ਛੋੜ ਕਰ ਦਾਂਗੇ ਵੀਰੇ ਆਪਾਂ।
ਠੀਕ ਹੈ ਬਾਈ, ਸਾਢੇ ਸੱਤਰ ਚੋਂ ਬਾਈ ਕਹਿੰਦਾ ਆਪਾਂ ਛੋੜ ਕਰ ਦਿਆਂਗੇ, ਥੋੜਾ ਘਣਾ ਮਾਣ ਤਾਣ ਬਾਈ ਕਹਿੰਦੇ ਵਧੀਆ, ਮਤਲਬ ਕਿ।
ਜਿਹੜਾ ਵੀ ਕੋਈ ਵੀਰ ਆਉਂਦਾ ਕਰਕੇ ਤੋਰਾਂਗੇ। ਤੇ ਬਾਕੀ ਨਾ ਜਿਹੜੀ ਲੇਵੇ ਦੀ ਸਫਾਈ ਆ, ਫੀਟਿੰਗ ਆਰਡਰ ਦੀ ਬਹੁਤ ਕਮਾਲ ਦਾ ਲੇਵਾ ਆ ਗਿਆ। ਚਾਹੇ ਬਾਈ ਪੰਜ ਸੂਏ ਸੂਪੇ, ਭਾਵੇਂ ਸੂਪੇ ਸੱਤ ਸੂਏ, ਇਹ ਲੇਵੇ ਨੇ ਕਰਮ ਵਾਲੀ ਦੇ ਨੇ ਆਈਂ ਰਹਿਣਾ। ਨਾੜਾ ਨੂੜਾ ਦੇਖੋ, ਦੁੱਧ ਵਾਲੀ ਨਾੜ ਨੂੜ ਕਰਮ ਵਾਲੀ ਦੀ ਬੜੀ ਚੰਗੀ ਆ। ਮੁੱਲ ਵੀ ਬਾਈ ਨੇ ਖੈਰ ਬਾਈ ਜਾਇਜ਼ ਰੱਖਿਆ, ਲੈਣ ਦੇਣ ਵਾਲਾ ਮੁੱਲ ਰੱਖਿਆ। ਬਾਕੀ ਥੋੜਾ ਘਣਾ ਮਾਣ ਤਾਣ ਹੋ ਜੂ ਬਾਈ ਆਏਗੇ ਦਾ।
ਹਾਂਜੀ ਬਾਈ, ਮਾਣ ਤਾਣ ਤਾਂ ਕਰਾਂਗੇ। ਬਾਕੀ ਦੀ ਗੱਲ ਇੱਕ ਇਹ ਆ, ਆਪਣੀ ਬੇਨਤੀ ਹੋਈ ਆ, ਜੋ ਕੋਈ ਪਸ਼ੂ ਲੈਣ ਆਉਂਦਾ ਨਾ ਬੰਦਾ, ਉਹ ਆਪਦਾ ਇੱਥੇ ਖਰਾ ਖੋਟਾ ਕਰਕੇ ਲਿਜਾ।
ਹੂੰ ਠੀਕ ਹੈ। ਹੂੰ ਠੀਕ ਹੈ, ਮੰਨ ਕੇ ਚੱਲੋ ਵੀ ਬਾਈ ਕਹਿੰਦੇ ਵੀ ਆਪਦੀ ਤਸੱਲੀ ਕਰ ਸਕਦੇ।
ਠੀਕ ਹੈ ਨਾ? ਹਾਂ, ਇੱਥੋਂ ਦੋ ਦੋ ਡੰਗ ਚੋਲੇ, ਚਾਰ ਡੰਗ ਚੋਲੇ। ਹਲੇ ਤਾਂ ਇਹ ਬੌਲੇ 'ਚ ਹੀ ਰਾਤ ਦੀ ਸੂਈ ਆ, ਹਲੇ ਤਾਂ ਇਹਦਾ ਕੋਈ ਆਈਡੀਆ ਵੀ ਹੈ ਨਹੀਂ ਵੀ ਕਿੰਨਾ ਹੋਊਗਾ ਕਿੰਨਾ ਨਹੀਂ ਹੋਊਗਾ।
ਹੂੰ ਹੂੰ
ਰਾਤ ਸ਼ਾਮ ਨੂੰ ਇਹਨੂੰ ਸਾਫ਼ ਕਰਾਂਗੇ ਆਪਾਂ, ਫਿਰ ਸਵੇਰ ਪਤਾ ਲੱਗੂਗਾ ਵੀ ਕਿੰਨਾ ਬੌਲਾ ਹੈ, ਕਿੰਨੇ ਤੋਂ ਚੱਲਦਾ।
ਠੀਕ ਹੈ ਬਾਈ। ਠੀਕ ਹੈ ਬਾਈ।
ਬਸ ਆਪਣੀ ਇਹੀ ਬੇਨਤੀ ਆ ਵੀ ਤਸੱਲੀ ਇੱਥੇ ਕਰੋ ਆਪਦੀ, ਬਾਅਦ ਚ ਲਾਂਭਾ ਦੇਣ ਦਾ ਨਾ ਹੋਵੇ, ਹਨਾ।
ਹੂੰ ਠੀਕ ਹੈ। ਠੀਕ ਹੈ ਬਾਈ।
ਆਪਣੇ ਵੱਲੋਂ ਤਾਂ ਹੁਣ ਜਮਾ ਖਰਾ ਹੈ, ਜੇਰ ਪੈ ਗਈ, ਠੀਕ ਹੈ, ਥਣ ਸਹੀ ਹੈ ਇਹਦੇ, ਬਿਲਕੁਲ ਸਹੀ ਹੈ, ਧਾਰਾਂ ਸਹੀ ਹੈ ਇਹਦੀਆਂ, ਪੂਰੀ ਆਪਣੇ ਵੱਲੋਂ ਤਾਂ ਗਾਰੰਟੀ ਹੈ।
ਹੂੰ ਠੀਕ ਹੈ ਬਾਈ। ਹੂੰ
ਪਰ ਆਪ ਦੀ ਤਸੱਲੀ ਕਰੇ ਨਾ ਬੰਦਾ, ਜੋ ਵੀ ਲੈਣ ਆਉਂਦਾ ਆਪਦੀ ਇੱਥੇ ਤਸੱਲੀ ਕਰ, ਇਹ ਜ਼ਰੂਰੀ ਹੈ।
ਠੀਕ ਹੈ ਬਾਈ। ਹੂੰ ਸਹੀ ਗੱਲ ਹੈ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਵੈੜ ਆਵੇ ਪਸੰਦ, ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।